ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਸੁਧਾਰ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪਾਲਸ਼ੇ ਨਗ ਦਿਖਾਵਾਂਗੇ ਇੱਕ ਬਿਲਕੁਲ ਤਾਜੀ ਸੂਈ ਝੋਟੀ ਦੇ ਦੋ ਗੱਬਣਾ ਤਿਆਰ ਤੇ ਦੋ ਵੜਾ ਦਿਖਾਵਾਂਗੇ ਆਪਾਂ ਪਹੁੰਚੇ ਹਾਂ ਬਾਈ ਕੁਲਵੰਤ ਸਿੰਘ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਸੱਸੀਆ ਭਾਜੀ ਸੱਸੀਆ ਜੀ ਹੋ ਕੀ ਹਾਲ ਹੈ ਤੁਹਾਡਾ ਚੜਦੀ ਕਲਾ ਤੁਸੀਂ ਸੁਣਾਓ ਠੀਕ ਠਾਕ ਵਧੀਆ ਜੀ ਕਿੰਨੇ ਵਧੀਆ ਚਾਹੀਦੇ ਜੀ ਵਿਰਦੀ ਆਪਣਾ ਨਾਮ ਤੇ ਡਰੈਸ ਦੱਸਿਓ ਨਾਮ ਮੇਰਾ ਕੌਣ ਸੀਗਾ ਪਿੰਡ ਸੁਧਾਰ ਠੀਕ ਹੈ ਜੀ ਜ਼ਿਲ੍ਹਾ ਜ਼ਿਲ੍ਹਾ ਅਮਰਸਰ ਠੀਕ ਹੈ ਜੀ ਫੋਨ ਨੰਬਰ ਬੋਲ ਦਿਓ 62849366 ਠੀਕ ਹੈ ਜੀ ਤੇ ਭਈਆ ਪਹਿਲੇ ਨੰਬਰ ਤੇ ਝੋਟੀ ਕਿਡਵਾ ਸੁਆ ਸੁਈਆ ਜਾਂ ਦੂਜੇ ਸੁਈ ਮਿੱਧੀ ਸੁਈ ਜੋ ਚੌਥਾ ਦਿਨ ਸੁਈ ਨਹੀਂ ਜੋ ਠੀਕ ਹੈ ਤੇ ਦੁੱਧ ਦੁੱਧ ਦੇ ਥਲੇ 10 ਕਿਲੋ ਗੋਲਾ ਜੀ ਠੀਕ ਹੈ ਲੋ ਜੀ ਬੋਲਾ ਜਿਹੜਾ 10 ਲੀਟਰ ਸਟਾਰਟਿੰਗ ਆ ਤੇ ਚਾਰਕ ਦਿਨ ਹੋ ਜੇ ਤਕਰੀਬਨ ਸੁਈ ਨੂੰ ਇਹਦੇ ਪਿੱਛੇ ਆ ਗਿਆ ਜਿੰਮੇਲ ਕਾਫ ਇਹਦੇ ਇਹ ਖੋਲਿਓ ਬਾਈ ਜੀ ਫਿਰ ਕੋਲ ਕੇ ਵਿਖਾਈਏ ਆਖੋ ਨਹੀਂ ਆ ਗਾਣਾ ਇਹ ਕਿੰਨੇ ਕ ਦੁੱਧ ਵਾਲੀ ਆ ਜੀ ਦੁੱਧ ਕਰ ਦੂਗੀ 14 15 ਕਿਲੋ ਜੱਡੀ ਠੀਕ ਹੈ ਜੀ ਤੇ ਉਧਰ ਦੀ ਜਿਹੜੀ ਜੱਡੀ ਇਹ ਦੋਵੇਂ ਉਧਰ ਦੀ ਠੀਕ ਹੈ ਜੀ ਲਓ ਜੀ ਜੱਟ ਦਾ ਲਾਇਆ ਕੋਈ ਨਹੀਂ ਕਰ ਸਕਦੇ ਉੱਤੇ ਤੋਂ ਫੁੱਲ ਆ ਗਿਆ ਬਾਕੀ ਸੈਂਕਾ ਕੁਆਲਟੀ ਜਿਹੜੀ ਬਹੁਤ ਹੀ ਚੰਗੀ ਆ ਤੇ ਕਾਟ ਕਾਟ ਵੀ ਚੰਗਾ ਆ ਤੇ ਪੇਟ ਕੋਲੇ ਦੀ ਬਹੁਤ ਜ਼ਿਆਦਾ ਚੰਗੀ ਆ ਲਾਇਆ ਲਾਇਆ ਬਾਹਰ ਲਾਇਆ ਜੀ ਉਹ ਕਿੱਥੇ ਸਾਡੇ ਜਿੱਦਾਂ ਜਿਹੜਾ ਉਹਨੂੰ ਸਾਉਣਾ ਮੰਗਾ ਦੇਣ ਅਲੀ ਗੱਲ ਦੇ ਥਾਣਾ ਦਾ ਸੈਰ ਗੈਪ ਜਿਹੜਾ ਬਹੁਤ ਹੀ ਚੰਗਾ ਹੈ ਨਾ ਕੱਲਾ ਕੱਲਾ ਆ ਗਿਆ ਪੱਲਾ ਮੱਖਾ ਆ ਗਿਆ ਨਾ ਹਾਂ ਠੀਕ ਹੈ ਜੀ ਜਾਨ ਬੱਚਾ ਸਦਾ ਮਾਰੂ ਤਰੀ ਪਈ ਕਰਨ ਵਾਲੀ ਔਰ ਮੈਂ ਬੋਲਦੀ ਤੇ ਅਗਲੀ ਸਾਈਡ ਤੋਂ ਵੀ ਜਰੂਰ ਆਪਾਂ ਦਿਖਾਵਾਂਗੇ ਤੁਹਾਨੂੰ ਥਾਣਾ ਦਾ ਸੈਰ ਗੈਪ ਕਿੰਵਾ ਨੁੱਕਰਾ ਤੇ ਹਨ ਕੱਲਾ ਕੱਲਾ ਲੱਗਾ ਪਿਆ ਵਾ ਇਹ ਪਰੇ ਨੂੰ ਕਰਿਓ ਭਾਈ ਜੀ ਮੜਿਆ ਓ ਚਾ ਅੰਚ ਕਾਲਾ ਲੱਤ ਮੜੀ ਤੇ ਤੁਹਾਡੇ ਤੇ ਜਿਹੜੀਆਂ ਨਾੜਾ ਨੂੜਾਂ ਦੀ ਕਾਫੀ ਆ ਗਈਆਂ ਵਾ ਤੇ ਥੜ੍ਹ ਗਿਆਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਫੇਸ ਕੁਆਲਟੀ ਵੀ ਚੈੱਕ ਕਰ ਸਕਦੇ ਸਿੰਗ سنگਰ ਦੀ ਮੰਤਰ ਜਿਹੜੀ ਬਹੁਤ ਹੀ ਚੰਗੀ ਹੈ ਤੇ ਬਾਈ ਜੀ ਦਾ ਮੁੱਲ ਫਿਰ ਮੁੱਲ ਵੀਰ ਦੀ ਭਾਵੇਂ 1 5 ਕਰੀਏ ਤੇ ਭਾਵੇਂ 1 3 ਕਰੀਏ ਘੋਟੀ ਦੇ ਦਾਂਗੇ ਹਾਂ ਨਾ 18 ਦੀ 18 ਦੀ ਹਾਂਜੀ ਕਰਦਗੇ ਮਾਨਤਨ ਕਰਦਾ ਕੋਈ ਵੀਰ ਮੌਕੇ ਤੇ ਫੋਨ ਕਰੋ ਮੌਕੇ ਤੇ ਮਾਨਤਨ ਕਰਦਾਂਗੇ ਕੋਈ ਠੀਕ ਹੈ ਠੀਕ ਹੈ ਲਓ ਜੀ ਮੌਕੇ ਤੇ ਬਾਈ ਕਹਿੰਦਾ ਕਿ ਮਾਨਤਨ ਖੁੱਲਾ ਕਰਾਂਗੇ ਤੇ ਬਾਕੀ ਪਤਲੇ ਚਾਮਲੀਆਂ ਨਾੜਾ ਨੂੜਾ ਜਿਹੜੀਆਂ ਚਾਮਦੇ ਵੀ ਕਾਫੀ ਤੇ ਆਜੋ ਦੂਜੇ ਨੰਬਰ ਤੇ ਆਹ ਬਾਈ ਕਿਵੇਂ ਝੋਟੀ ਹੈ ਮੂੰਹ ਛੀ ਵੀਰ ਜੀ ਦੂਜਾ ਸੁਆ ਅੱਛਾ ਜੀ ਇਹ ਝੋਟੀ ਦੇ ਦੂਗੀ ਦੁੱਧ ਕੋਈ 17 18 ਕਿਲੋ ਠੀਕ ਹੈ ਕਿੰਨਾ ਕੁ ਟਾਈਮ ਖੜਦੀ ਹੈ ਜੇ ਟਾਈਮ ਬਸ ਪੰਜਰ ਦਿਨ ਹੀ ਜੀ ਵੀਰ ਜੀ ਠੀਕ ਹੈ ਠੀਕ ਹੈ ਲਓ ਜੀ 17 18 ਲੀਟਰ ਵਾਲੀ ਝੋਟੀ ਆ ਖੋਲੋ ਬਾਈ ਜੀ ਨੂੰ ਹੀ ਖੋਲੋ ਤੇ ਮੂੰਹ ਵੀ ਅਜੇ 6 ਦੰਦ ਲੋਹ ਦੀ ਝੰਡ ਬਲੈਕ ਆ ਗਈ ਜੇ ਪਿਓ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਸਿੰਘ ਸਿੰਘ ਜਿਹੜਾ ਇਹਨੂੰ ਵੀ ਚੰਗਾ ਲੱਗਾ ਕਰਮਾਲੀ ਨੂੰ ਇਹ ਕੱਦ-ਕਾੜ ਤੇ ਪਿੱਠ ਕੋੜੇ ਦੀ ਬਹੁਤ ਹੀ ਜ਼ਿਆਦਾ ਚੌੜੀ ਆ ਰਹੀ ਪੜੇ ਇਤਨਾ ਕਰਗੀ ਢਲੇ ਬਾਕੀ ਤੇਮ ਦਾ ਜੂਗੀ ਤੇਲੇ ਚਾਰ ਹੋਰ ਤੇ ਲਾਟੋ ਲੰਦ ਜਿਹੜੀਆਂ ਕਾਫੀ ਆ ਹਵਾਲੇ ਦੇ ਸੋਨ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ ਬਾਕੀ ਥਣ ਥਣ ਜਿਹੜਾ ਇਹਨੂੰ ਮਕੈਨਿਕ ਕੱਲਾ-ਕੱਲਾ ਲੱਗਾ ਪਿਆ ਤੇ ਕੱਦ-ਕਾੜ ਦੀ ਕੀ ਕਰਦਾ ਜਾਨ ਕੋਠੇ ਜਿੱਗੀ ਆ ਜਵਰ ਜੇ ਟਰੰਬ ਆ ਜਾਣ ਦਿਆ ਥਾਣਾ ਅਰੇ ਰਿਕਾਰਡ ਤੋਂ ਜਰੂਰ ਆਪਾਂ ਚੈੱਕ ਕਰਾਉਂਦੇ ਆਂ ਲੋ ਬਾਈ ਲਾਗੇ ਤੋਂ ਚੈੱਕ ਕਰ ਸਕਦੇ ਆ ਜਿਹੜੀਆਂ ਢਿੱਲਾ ਢੁਲਾ ਜਿਹੜੀਆਂ ਕਾਫੀ ਆ ਹਵਾਨੇ ਦੇ ਤੇ ਚਵਾ ਸਕਦਾ ਦੇ ਐਨ ਕੱਲਾ ਕੱਲਾ ਤਾਂ ਲੱਗਾ ਪਿਆ ਵਾ ਇਹਦਾ ਮੁੱਲ ਬਾਈ ਯਾਰ ਜਿਹਦਾ ਮੁੱਲ ਨਹੀਂ ਜੀ ਤੋਂ ਆਇਆ 1.45 ਕਰੀਏ ਤਾਂ ਭਾੜ ਘੇੜ ਕਰੀਏ 24000 ਆ ਦੇਣਾ 1.40 140 ਹਾਂਜੀ ਬਾਕੀ ਮੌਕੇ ਦੇ ਮਾਰ ਤਾਂ ਲਓ ਜੀ ਠੀਕ ਹੈ ਠੀਕ ਲਓ ਜੀ ਬਾਕੀ ਮੌਕੇ ਦੇ ਬਾਈ ਕਹਿੰਦਾ ਕਿ ਮਾਨਤਾਨ ਖੁੱਲਾ ਕਰਾਂਗੇ ਦੀ 140 ਇਹ ਸੀਲੀਆਂ ਸੁੰਲੀਆਂ ਜਿਹੜੀਆਂ ਬਹੁਤ ਆ ਗਈਆਂ ਵਾ ਇਹ ਸੂਲ ਤੱਕ ਹੀ ਛੱਡਾ ਲਾ ਜੋਗੀ ਜਿੰਦਨ ਕਰਨ ਵਾਲੀ ਤਿਆਰ ਹੋ ਗਈ ਤੇ ਆ ਤੇਜੇ ਨੰਬਰ ਤੇ ਬਾਈ ਕਿਵੇਂ ਆ ਇਹ ਵਿਧੀ ਜਨ ਕੋ ਲੈ ਰੂਗੀ 15 ਅੱਛਾ ਜੀ ਦੇ ਦੂਗੀ ਤੋਂ 17 18 ਕਿਲੋ ਦੀ ਠੀਕ ਹੈ ਜੀ ਹਾਂਜੀ ਲਓ ਜੀ ਜਨ 15 ਇਹ ਸਵੇਰ ਕਿੰਨਾ ਸੂਹਗੀ ਸਵੇਰ ਤੇ ਜੇ ਸੂਹਗੀ ਦੀ ਆ ਇਹ ਵੀ ਹੋਰ ਦੀ ਹੈ ਟੋਟੀ ਲਓ ਜੀ ਪਿੱਠ ਪੁੜੀ ਵਾਲੋਂ ਰਹਿਣ ਮੰਜਾ ਦਿੰਦਾ ਤੇ ਖੋਲੋ ਬਾਈ ਜੀ ਇਹ ਵੀ ਹਰ ਖੋਲ ਕੇ ਵਿਖਾਈਏ ਲਓ ਜੀ ਇਹ ਵੀ 17 18 ਲੀਟਰ ਵਾਲੀ ਝੋਟੀ ਆ ਤੇ ਥਣ ਭਾਂਡਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ ਜੇ ਹੁਣ ਆਪਾਂ ਬਾਪੀ ਖੋਲ ਕੇ ਬੰਦ ਲੈ ਦਾਂਗੇ ਇਹਦੇ ਵਿੱਚ ਚੰਮ ਦੇ ਜਿਹੜੀਆਂ ਨਾਲਾਂ ਲੂੜਾਂ ਜਿਹੜੀਆਂ ਕਾਫੀ ਜ਼ਿਆਦੀਆਂ ਵਾ ਦੇਖ ਲਾ ਢੋਲਾ ਜਿਹੜੀਆਂ ਬਹੁਤ ਜ਼ਿਆਦਾ ਵਾ ਖਵਾਨੇ ਤੇ ਇਹਦੇ ਵੀ ਕਿੰਨੇ ਦਿਨ ਪਛਿਆ ਪੜੀ ਛੱਡਦੀ ਆ 15 ਇਹ ਗੱਲ ਉਹ 15 ਦਿਨ ਪੜੀ ਗੱਲਾਂ ਵੀ ਖੰਡੀ ਹੈ ਬਾਕੀ ਤੋਰਦੇ ਆਪ ਗਾਵਾ ਨੂੰ ਆਇਆ ਨਾ ਜੂ ਵੀ ਹਵਾ ਲਾ ਜਦ ਤਨ ਸੁੱਧ ਤਿਆਰ ਹੋ ਗਈ ਕੱਟ ਕਾਟ ਤੇ ਲੈ ਜਿਹੜਾ ਜਿਹੜਾ ਬਹੁਤ ਹੀ ਜ਼ਿਆਦਾ ਚੌੜਾ ਆ ਗਿਆ ਵਾ ਲੋਰੀ ਤੇ ਇਸ ਵਾਲਤੀ ਵੀ ਚੈੱਕ ਕਰ ਸਾਦੇ ਤੁਸੀਂ ਇਹ ਵੀ ਜੈਡ ਬਲੈਕ ਆ ਗਈ ਆ ਇਹੜਾ ਕੰਮ ਹੈ ਦਾ ਲਾਗੇ ਤਾਂ ਜਰੂਰੀ ਚੈੱਕ ਕਰਾ ਲੈ ਥਲਾਂ ਦਾ ਸਾਈਜ਼ ਹੈ 65 ਕਰ ਦੇਗਾ ਕਰ ਦੇਗੇ ਕੋਈ ਨਹੀਂ ਕੋਈ ਨਹੀਂ ਉਹਦਾ ਪਤਾ ਡੀ ਜੀ ਆਨ ਕਰਕੇ ਇਹ ਲਾਈ ਹੈ ਠੀਕ ਹੈ ਠੀਕ ਹੈ ਇਹਦਾ ਬਾਈ ਜੀ ਮੁੱਲ ਫਿਰ ਮੁੱਲ ਜੀ ਦਾ ਅੱਜ ਦਾ ਹੈਗਾ ਜੋ 135000 ਪਰ ਦੇਣੀ ਹੈ 130000 ਅੱਛਾ ਜੀ ਅੱਜ ਦਾ ਮੁੱਲ 130000 ਦੇ ਦੇਣਗੇ ਠੀਕ ਹੈ ਠੀਕ ਹੈ ਬਾਅਦ ਵਿੱਚ ਬਾਤ ਕਰਦਾ ਹੈ ਇਹ ਮੌਕੇ ਦੇ ਮਾਲਤਾਂ ਨੇ ਇਹ ਚੋ ਵੀ ਕੀਤਾ ਜਾਊਗਾ ਤੇ ਹੈ ਵੱਡੇ ਪੱਲੇ ਦੀ ਕੱਦ-ਕਾਢ ਵੀ ਚੱਲਾਂਗੀ ਇਹ ਤਾਂ ਕਾਲੀ ਜੋੜੀ ਠੀਕ ਹੈ ਠੀਕ ਹੈ ਜੀ ਲਓ ਜੀ ਇਹ ਵੀ ਵੀਰਪਰਾ ਚਲੋ ਸੇਵਾ ਵਾਲਾ ਲਾਜੂ ਤੇ ਚਲੋ ਦੁੱਧ ਚੰਗਾ ਕੱਢੀ ਜਣਾ ਕਰਮਾਲੀ ਨੇ ਤੇ ਆਹ ਪਾਣੀ ਪਈ ਬੜ ਅਜਿਹਾ ਕੋਈ ਨਹੀਂ ਬੱਜੀਆਂ ਪਾਦੇ ਇਹਨਾਂ ਕੋਈ ਠੀਕ ਹੈ ਦੱਸੀਏ ਇਹ ਡਿਟੇਲ ਫਿਰ ਆੜੀ ਚੌਥੇ ਨੰਬਰ ਤੇ ਆਹ ਨਹੀਂ ਬੱਜੀ ਏ 50 ਨਾਲ ਚੱਟ ਆਈਏ ਅੱਛਾ ਜੀ ਚੈੱਕ ਪਾਸ ਆ ਪਰ 10 ਦਿਨੋਂ ਇਹ ਚੱਕਾ ਕੋਈ ਵੱਡੀ ਥੋੜਾ ਗੁੰਗੜੀ ਆ ਠੀਕ ਆ ਤਾਂ ਹੁਣ ਫਿਰ ਚੈੱਕ ਹੋਣੀ ਕੰਮ ਜਾਨ ਦੇ ਨਾਲ ਚੈੱਕ ਕਰਾਈ ਐ ਕਿ ਸ਼ੱਕ ਚ ਹਾਂਜੀ ਹੁਣ ਚੱਕ ਲੈ ਲੋ ਜੀ ਬ੍ਰੀਡ ਬਰਾਡ ਜਿਹੜੀ ਕਾਫੀ ਚੰਗੀ ਆ ਗਈ ਆ ਤੇ ਫਿਰ ਕੁਆਲਟੀ ਵੀ ਚੈੱਕ ਕਰਨਾ ਤੁਹਾਨੂੰ ਇਹ 14 ਮਿੰਟ ਦੀ ਹੋਣੀ ਅੱਛਾ ਜੀ 14 ਮਿੰਟ ਦੀ ਕੋਈ ਮਰਿਆ ਕੋਈ ਕਾਹਦੇ ਕੋਦੇ ਝੰਡਾ ਕਰ ਦੂਗੀ ਤੇ 50 ਦਿਨਾਂ ਦੀ ਬਾਈ ਕਹਿੰਦਾ ਕਿ ਚੈੱਕ ਕਰਾਈ ਤੇ ਡਾਕਟਰ ਕਹਿੰਦਾ ਕਿ ਸ਼ੱਕ ਦੇ ਵਿੱਚ ਬਾਕੀ ਝੋਲੀ ਝਾਲੀ ਜਿਹੜੀ ਦਿਖਾ ਪਏ ਲਾੜਦੇ 500 ਦਾ ਝੰਡਾ ਕੱਢ ਜੂਗੀ ਕਰਮਾਲੀ ਖਿੱਚ ਕੇ ਕੱਢੋ ਨੌਂ ਜਿਹੜੀ ਡਿਆੜੀ ਇਹਨਾਂ ਹੈ ਕੱਲਾ ਕੱਲਾ ਪਣ ਲੱਗਾ ਪਿਆਜ ਜੇ ਬੁੜਦੀ ਆ ਇਹਦਾ ਭਾਈ ਮੁੱਲ ਫਿਰ ਮੁੱਲ ਜੇ ਇਹਦੇ ਤੇ ਦੋਵੇਂ ਕਟੀਆਂ ਲਊਗਾ ਫਿਰ 50000 ਦੀਆਂ ਪੈਸੇ ਆ ਪੁਰਦਾਣ ਵਟੀਆਂ ਦਾ ਮੁੱਲ ਹੈਗਾ ਦੋਵਾਂ ਦਾ 30000 30000 ਹਾਂ ਉਹ 12 ਮਹੀਨੇ ਦੀ ਬਚੀ ਪਰ ਅੱਛਾ ਇਹ ਵੀ ਨਾਟ ਬਣੀ ਹੋ ਗਿਆ ਠੀਕ ਹੈ ਜੇ ਲਓ ਜੀ ਇਹਨੂੰ ਮਹੀਨਾ ਕਦੇ ਆਸਪਾਸ ਜਿਹੜਾ ਟਾਈਮ ਹੋਇਆ ਵਾ ਤੇ ਜਿਹੜੀ ਬੁੱਜੀ ਉਹ 50 ਦਿਨਾਂ ਦੀ ਪੈਸੇ ਚੈੱਕ ਕਰਾਈ ਆ ਤੇ ਸ਼ੱਕ ਦੇ ਵਿੱਚ ਆ ਇਹਦੀ ਦਿਖਾ ਦੇ ਝੋਲੀ ਵਾਲੀ ਦਿਖਾ ਦੇ ਇਹ ਬੜੀ ਮੜੀ ਕੋਈ ਬਾਸ਼ੇ ਦੀ ਵਿੱਚ ਕੋਲੋਂ ਰਿਹਾ ਤੂੰ ਤੇ ਨੋ ਇਹ ਨਹੀਂ ਜਗਾ ਦਾ ਜੇ ਬਾਕੀ ਖਾਂਸੂ ਨੇ ਵੀ ਚੰਗਾ ਕੱਢ ਜੂਗੀ ਤੇ ਬਾਈ ਕਹਿੰਦਾ ਕਿ ਜੇ ਕੋਈ ਜੋੜਾ ਲੈਊਗਾ ਫਿਰ 50000 ਦਾ ਦਾ ਸੁੱਤ ਕਲੀ ਦਾ ਰੇਡ ਜਿਹੜਾ 30000 ਰਿਆ ਤੇ ਫੇਸ ਵਾਲ ਤੇ ਇਹ ਵੀ ਤਾਂ ਕੱਦ ਵਜਨ ਬਹੁਤ ਕਰ ਜਾਣਾ ਕਰਨ ਵਾਲੀ ਨੇ ਇਹ ਹੈ ਜੀ ਉਹ 11-12 ਮਹੀਨੇ ਦਾ ਅੱਛਾ ਜੀ ਠੀਕ ਹੈ ਠੀਕ ਹੈ ਲੋਈ ਪਸ਼ੂ ਜਿਹੜੇ ਬਾਈ ਦੇ ਕੋਲ ਸਾਰੇ ਚੰਗੇ ਆ ਬਿਲਕੁਲ ਬਜੂ ਮਰ ਹਿਸਾਬ ਨਾਲ ਜਾਜ ਮੁੱਲ ਬਾਈ ਦਾ ਬਾਈ ਦਾ ਆਪਾਂ ਜੀ ਆ ਦਿਖਾਈ ਪਹਿਲੇ ਨੰਬਰ ਦੇ ਬਿਲਕੁਲ ਤਾਜੀ ਸੂਈ ਦੇ ਦੁੱਧ ਇਹਦੇ ਕੋ ਵੀ ਚੰਗਾ ਵਾ ਇਹ ਵੀ ਕੋ ਚਲੋ ਵੀਰ ਭਰਾ ਸੇਵਾਲਾ ਲੈ ਜੂਰੇ ਦੁੱਧ ਚੰਗਾ ਕੱਢੀ ਜਾਣਾ ਵਾ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ